ਤਾਂ ਬਿਆਸ ਦਰਿਆ ਦਾ ਕਹਿਰ ਲਗਾਤਾਰ ਦੇਖਣ ਨੂੰ ਮਿਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਤੋਂ ਬਾਅਦ ਕਈ ਪਿੰਡਾਂ ਦੇ ਵਿੱਚ ਪਾਣੀ ਆ ਗਿਆ, ਜਿਸ ਤੋਂ ਬਾਅਦ ਪਿੰਡਾਂ ਦੇ ਪਿੰਡ ਡੁੱਬ ਗਏ ਨੇ। ਤਾਂ ਇਹ ਤਸਵੀਰਾਂ ਨੇ ਹੁਸ਼ਿਆਰਪੁਰ ਦੇ ਪਿੰਡ ਅਬਦੁੱਲਾਪੁਰ ਦੀਆਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਬਿਆਸ ਦਾ ਪਾਣੀ ਐਂਟਰ ਕਰ ਜਾਂਦਾ ਹੈ ਔਰ ਪੂਰਾ ਪਿੰਡ ਡੁੱਬ ਜਾਂਦਾ ਹੈ, ਘਰਾਂ ਦੇ ਵਿੱਚ ਪਾਣੀ ਵੜ ਜਾਂਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਲੱਗਦਾ ਹੈ ਕਿ ਪੂਰੀ ਨਦੀ ਇਹ ਬਣ ਚੁੱਕੀ ਹੈ ਔਰ ਲੋਕਾਂ ਨੂੰ ਉੱਥੋਂ ਰੈਸਕਿਊ ਕਰਨਾ ਪਿਆ ਹੈ। ਆਸ-ਪਾਸ ਦੇ ਜੋ ਲੋਕ ਜੋ ਪਿੰਡ ਦੇ ਵਿੱਚ ਰੱਖੜੀ ਬੰਨਣ ਆਏ ਸੀ ਆਪਣੇ ਭਰਾਵਾਂ ਦੇ, ਤਾਂ ਉਹ ਵੀ ਰਿਸ਼ਤੇਦਾਰ ਉੱਥੇ ਫਸ ਜਾਂਦੇ ਨੇ, ਜਿਸ ਤੋਂ ਬਾਅਦ ਟਰਾਲੀਆਂ ਦੀ ਮਦਦ ਦੇ ਨਾਲ ਇਹਨਾਂ ਲੋਕਾਂ ਨੂੰ ਉੱਥੋਂ ਰੈਸਕਿਊ ਕੀਤਾ ਜਾਂਦਾ ਹੈ ਔਰ ਡੰਗਰ ਵੱਛੇ ਆਪਣੇ ਲੈ ਕੇ ਜਾ ਰਹੇ ਨੇ ਲੋਕ, ਤਾਂ ਜੋ ਪਾਣੀ ਜਦੋਂ ਨਿਕਲੇਗਾ ਤਾਂ ਉਸ ਤੋਂ ਬਾਅਦ ਇਹ ਲੋਕ ਉੱਥੇ ਦੁਬਾਰਾ ਆ ਕੇ ਵਸਣਗੇ। ਤਾਂ ਇਹ ਤਸਵੀਰਾਂ ਨੇ ਬਿਆਸ ਦਰਿਆ ਦੇ ਵਿੱਚ ਜਦੋਂ ਪਾਣੀ ਦਾ ਪੱਧਰ ਵੱਧ ਜਾਂਦਾ ਹੈ, ਪੌਂਗ ਡੈਮ ਤੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ, ਜਿਸ ਕਰਕੇ ਬਿਆਸ ਦੇ ਵਿੱਚ ਪਾਣੀ ਦਾ ਪੱਧਰ ਵੱਧ ਚੁੱਕਾ ਹੈ ਔਰ ਆਸ-ਪਾਸ ਜੋ ਬਿਆਸ ਦਰਿਆ ਦੇ ਕੰਢੇ ਤੇ ਪਿੰਡ ਵਸਦੇ ਨੇ ਤਾਂ ਉੱਥੇ ਪਾਣੀ ਕਈ ਪਿੰਡਾਂ ਦੇ ਵਿੱਚ ਦਾਖਲ ਹੋ ਚੁੱਕਾ ਹੈ। ਔਰ ਹੁਸ਼ਿਆਰਪੁਰ ਦਾ ਇਹ ਪਿੰਡ ਅਬਦੁੱਲਾਪੁਰ, ਜਿੱਥੇ ਪਾਣੀ ਭਰ ਚੁੱਕਾ ਹੈ, ਪੂਰਾ ਪਿੰਡ ਇੱਕ ਤਰੀਕੇ ਦੇ ਨਾਲ ਡੁੱਬ ਚੁੱਕਾ ਹੈ, ਫਸਲਾਂ ਲੋਕਾਂ ਦੀਆਂ ਡੁੱਬ ਚੁੱਕੀਆਂ ਨੇ, ਘਰ ਡੁੱਬ ਚੁੱਕੇ ਨੇ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਲੋਕਾਂ ਨੂੰ ਉੱਥੋਂ ਰੈਸਕਿਊ ਕੀਤਾ ਜਾ ਰਿਹਾ ਹੈ, ਕਿਉਂਕਿ ਬਿਜਲੀ ਦੀ ਸਪਲਾਈ ਵੀ ਠੱਪ ਕਰ ਦਿੱਤੀ ਗਈ ਹੈ। ਜਦੋਂ ਪੂਰੇ ਪਿੰਡ ਦੇ ਵਿੱਚ ਪਾਣੀ ਭਰ ਜਾਂਦਾ ਹੈ ਤਾਂ ਬਿਜਲੀ